ਢੂਹੀ ਤੋਂ ਕਮੀਜ਼ ਬਿਲਕੁਲ ਵੀ ਖੁੱਲ੍ਹਾ ਨਹੀਂ ਰਹੇਗਾ ਇਸ ਤਰੀਕੇ ਨਾਲ।
ਹਾਂਜੀ, ਜਿਵੇਂ ਆਪਾਂ ਹੁਣ ਕਮੀਜ਼ ਦਾ ਕੱਪੜਾ ਆਪਣੇ ਦਾ ਜਿਹੜਾ ਲਾਹ ਲਿਆ ਹੈਗਾ ਤੇ ਇਹਦੇ ਵਿੱਚ ਜਿਹੜੇ ਵੱਟ ਵਗੈਰਾ ਸੀ ਉਹ ਆਪਾਂ ਕੱਢ ਤੇ ਪ੍ਰੈਸ ਕਰ ਲਿਆ। ਤੇ ਜਿਹੜੀ ਕਮੀਜ਼ ਦੀ ਲੈਂਥ ਹੈ, ਇਹ ਆਪਾਂ ਕਮੀਜ਼ ਦੀ ਕਟਿੰਗ ਦੱਸ ਰਹੇ ਹਾਂ ਬਿਲਕੁਲ ਪਰਫੈਕਟ ਤਰੀਕੇ ਨਾਲ, ਕੋਈ ਮੋਢੇ 'ਚ ਝੋਲ ਨਹੀਂ ਪਊਗਾ, ਕੋਈ ਕੁਛ ਨਹੀਂ ਹੋਊਗਾ। ਆ ਜਿਹੜਾ ਉੱਪਰੋਂ ਇਹਨੂੰ ਮੈਂ ਬਾਅਦ 'ਚ ਹੀ ਕੱਟੂੰਗੀ। ਇਹਨੂੰ ਆਪਾਂ ਆਡੇ ਲੋਟ ਨਹੀਂ ਲਾਇਆ, ਸਿੰਪਲ ਲੋਟ ਲਾਇਆ ਹੈ। ਇਹਦੀਆਂ ਆਪਾਂ ਐ ਦੋ ਤਹਿਆਂ ਮਾਰ ਲਈਆਂ, ਐ ਇਹਨੂੰ ਡਬਲ ਫੋਲਡ ਕਰ ਲਿਆ। ਜਿਹੜੇ ਇਹਦੇ 'ਚ ਵਲ ਵਗੈਰਾ ਸੀਗੇ ਉਹ ਆਪਾਂ ਪ੍ਰੈਸ ਨਾਲ ਕੱਢ ਲਏ, ਉਹ ਕੱਟ ਕੇ ਕੱਢ ਲਏ ਆਪਾਂ। ਕਮੀਜ਼ ਦਾ ਕੱਪੜਾ ਲਾਹ ਕੇ ਉਹਦੇ 'ਚੋਂ ਆਪਾਂ ਵਲ ਕੱਢਤੇ ਜਿਹੜੇ ਸੀਗੇ। ਤੇ ਜਿਵੇਂ ਹੁਣ ਕਿ ਮੇਰਾ ਹੈਗਾ ਤੀਰਾ ਜਿੰਨਾ, ਜਿਵੇਂ ਕਿ ਮੇਰਾ ਤੀਰਾ ਜਿਹੜਾ ਉਹ ਰੱਖਦੀ ਹੁੰਦੀ ਆ ਮੈਂ ਛੇ ਸਾਢੇ ਛੇ। ਇਹ ਤੀਰਾ ਮਤਲਬ ਤੁਸੀਂ ਦੂਜੇ ਦੇ ਅਕੋਰਡਿੰਗ ਵੀ ਨਾ ਰੱਖਿਆ ਕਰੋ, ਜਿਹੜਾ ਤੁਹਾਡੇ ਪਰਫੈਕਟ ਫਿਟਿੰਗ ਦਾ ਕਮੀਜ਼ ਹੁੰਦਾ ਹੈ ਨਾ ਆਪਦਾ ਕੋਈ ਵੀ ਆਪਣਾ, ਉਹਦੇ ਅਕੋਰਡਿੰਗ ਰੱਖਿਆ ਕਰੋ ਜੀ। ਮੈਂ ਜੇ ਚਾਹੋਗੇ ਤਾਂ ਤੁਸੀਂ ਮੈਂ ਇਹਦੀ ਸਟਿਚਿੰਗ ਦੀ ਵੀ ਵੀਡੀਓ ਪਾ ਦੂੰਗੀ। ਇਹ ਮੇਰਾ ਸਿਰਫ ਢਾਈ ਸੌ ਰੁਪਏ ਵਾਲਾ ਸੂਟ ਹੈਗਾ ਤੇ ਢਾਈ ਸੌ ਰੁਪਏ ਵਾਲੇ ਸੂਟ ਨੂੰ ਮੈਂ ਬਹੁਤ ਸੋਹਣੀ ਲੁੱਕ ਦਊਂਗੀ ਇਹਨੂੰ, ਲੈਸਾਂ ਵਗੈਰਾ ਲਾ ਕੇ, ਚੁੰਨੀ ਮੈਚ ਕਰਕੇ ਇਹਦੇ ਨਾਲ ਪ੍ਰੋਪਰ। ਜਿਵੇਂ ਹੁਣ ਇੱਥੇ ਲਿਆ ਮੈਂ ਛੇ ਛੇ ਇੰਚ ਤੇ ਐ ਮੈਂ ਨਿਸ਼ਾਨ ਲਾ ਲਿਆ ਜੀ। ਆਹ ਦੇਖੋ ਜੀ, ਪੂਰਾ ਡਾਰਕ ਨਿਸ਼ਾਨ ਲਾ ਲਿਆ ਮੈਂ ਛੇ ਇੰਚ ਤੇ, ਠੀਕ ਹੈ ਜੀ। ਕਿਉਂਕਿ ਮੈਂ ਮਤਲਬ ਛੇ ਤੇ ਕਿਉਂ ਲਾਇਆ, ਨਹੀਂ ਤਾਂ ਮੈਂ ਸਾਢੇ ਛੇ ਤੇ ਲਾਉਣਾ ਸੀ। ਛੇ ਤੇ ਮੈਂ ਕਿਉਂ ਲਾਇਆ? ਥੋੜ੍ਹਾ ਜਿਹਾ ਮੇਰਾ ਚਗਾਠਾ ਜਿਹੜਾ ਪਿੱਛੋਂ ਚੌੜਾ ਗਾ, ਨਹੀਂ ਮੈਂ ਸਾਢੇ ਛੇ ਤੇ ਲਾਉਣਾ ਸੀ। ਜਿਹੜੀ ਮੇਰੀ ਬੈਕ ਨੈਕ ਹੈ ਨਾ, ਉਹ ਮੇ ਮੇਰੀ ਨੈਕ ਹਮੇਸ਼ਾ ਡੀਪ ਹੀ ਪਾਉਣੀ ਆ ਮੈਂ ਜ਼ਿਆਦਾਤਰ, ਉਹ ਸੱਤ ਕੁ ਇੰਚ, ਸਾਢੇ ਛੇ ਇੰਚ, ਕਈ ਵਾਰ ਤਾਂ ਨੌ ਦਸ ਇੰਚ ਵੀ ਹੁੰਦੀ ਆ ਵੀ, ਕਈ ਵਾਰ ਤਾਂ ਨੌ ਦਸ ਇੰਚ ਵੀ ਹੁੰਦੀ ਆ। ਇਸ ਕਰਕੇ ਆਹ ਦੇਖੋ ਜੀ, ਮੈਂ ਨਿਸ਼ਾਨੀ ਨੂੰ ਕੀਤਾ ਪੂਰਾ ਡਾਰਕ ਵੀ ਤੁਹਾਨੂੰ ਦਿਖ ਸਕੇ ਤਾਂ ਕਰਕੇ। ਕਮੀਜ਼ ਦਾ ਆਪਾਂ ਪੁੱਠਾ ਸਿੱਧਾ ਕਰਕੇ ਰੱਖ ਲਿਆ। ਹੁਣ ਜਿਹੜਾ ਆਪਾਂ ਇੱਥੋਂ ਮੋਢੇ ਦਾ ਨਿਸ਼ਾਨ ਲਾ, ਇਹਦੇ ਵਿੱਚ ਆ ਜਾਊਗਾ ਜੀ ਪੌਣੇ ਕਿ ਤਿੰਨ ਇੰਚ ਚ ਆ ਜਾਊਗਾ ਮੇਰਾ ਗਲਮਾ। ਢਾਈ ਮੰਨ ਲਓ ਆਲਮੋਸਟ ਸਾਰਿਆਂ ਦਾ ਢਾਈ, ਚੱਲ ਮੇਰਾ ਇੰਨਾ ਕੁ ਮੰਨ ਲਓ, ਆਹ ਇੰਨਾ ਹੋ ਰਹਿ ਜਾਊਗਾ, ਪਿੱਛੇ ਬਚ ਜਾਊਗਾ ਪੌਣੇ ਚਾਰ ਇੰਚ, ਪੌਣੇ ਚਾਰ ਇੰਚ ਤੋਂ ਥੋੜ੍ਹਾ ਜਿਹਾ ਘੱਟ ਹੀ ਬਚੂਗਾ, ਸਾਢੇ ਤਿੰਨ ਇੰਚ ਤੋਂ ਇੱਕ ਸੂਤ ਉੱਪਰ। ਤੇ ਜਿਹੜਾ ਇੱਧਰੋਂ ਮੋਢਾ ਲਵਾਂਗੇ, ਇਹ ਲਵਾਂਗੇ ਜੀ ਆਪਾਂ ਸਾਢੇ ਸੱਤ ਇੰਚ। ਮੇਰਾ ਸਾਢੇ ਸੱਤ ਇੰਚ ਮੋਢਾ ਸਹੀ ਆ ਜਾਂਦਾ ਰੱਖਿਆ, ਜਮਾਂ ਪਰਫੈਕਟ ਫਿਟਿੰਗ ਆਉਂਦੀ ਆ। ਸੱਤ ਜਾਂ ਸਾਢੇ ਸੱਤ ਇੰਚ ਤੋਂ ਜ਼ਿਆਦਾ ਤਾਂ ਕਿਸੇ ਦਾ ਵੀ ਮੋਢਾ ਨਹੀਂ ਕੱਟਣਾ ਚਾਹੀਦਾ। ਤੇ ਇਹਦੇ ਲਈ ਆਪਾਂ ਚੌਕ ਬਦਲਦੇ ਹਾਂ।
ਹਾਂਜੀ, ਵੀਡੀਓ ਵਿੱਚ ਬੈਕ ਨੈਕ ਕਟਿੰਗ ਨਹੀਂ ਦੱਸੀ ਕਿਉਂਕਿ ਇਹਦੇ ਵਿੱਚ ਮੈਂ ਪਿੱਛੇ ਵੀ ਗਲਮਾ ਹੀ ਪਾਉਣਾ ਗਾ। ਜੇਕਰ ਪੁੱਛਣੀ ਹੋਈ ਤਾਂ ਦੱਸ ਦਿਓ, ਕਮੈਂਟ ਕਰ ਦਿਓ। ਜੇਕਰ ਸਟਿਚਿੰਗ ਦੀ ਵੀਡੀਓ ਵੀ ਚਾਹੀਦੀ ਹੋਈ ਤਾਂ ਕਮੈਂਟ ਕਰ ਦਿਓ ਜੀ।
ਹਾਂਜੀ, ਇਹ ਲਿਆ ਮੈਂ ਪਿੰਕ ਕਲਰ ਦਾ ਚੌਕ ਤਾਂ ਕਿ ਦਿਖ ਸਕੇ। ਇਹ ਆਪਾਂ ਇੱਥੇ ਲਾਇਆ ਜਿਹੜਾ ਛੇ ਤੇ ਲਾਇਆ ਤੀਰੇ ਦਾ, ਤੇ ਇੱਥੇ ਆ ਜਿਹੜੀ ਨਿਸ਼ਾਨੀ ਸਾਢੇ ਸੱਤ ਤੇ। ਇਹਦਾ ਹਿਸਾਬ ਕਿਤਾਬ ਦੱਸਦੀ ਹਾਂ ਮੈਂ। ਆਹ ਆਪਾਂ ਐਂ ਸਾਢੇ ਸੱਤ ਇੰਚ ਤੇ ਲਾਇਆ। ਜਿਵੇਂ ਇੱਥੇ ਕੇਰਾਂ ਆਪਾਂ ਬਾਕਸ ਬਣਾ ਲਿਆ, ਉਹ ਤੋਂ ਬਾਅਦ ਆਪਾਂ ਆਪਦੀ ਬ੍ਰੈਸਟ ਦਾ ਨਿਸ਼ਾਨ ਲਾਉਣਾ ਵੀ ਆਪਣੀ ਬ੍ਰੈਸਟ ਜਿਵੇਂ ਹੈਗੀ ਆ, ਮੇਰੀ ਹੈਗੀ ਉਨੀ ਰੱਖਣੀ ਆ ਮੈਂ। ਨੌ ਤੇ ਨੌ ਹੋ ਗਿਆ ਅਠਾਰਾਂ, ਤੇ ਇੱਥੇ ਆ ਗਿਆ ਆਪਣਾ ਸਵਾ ਨੌ, ਠੀਕ ਹੈ ਜੀ। ਜਿਹੜਾ ਆਹ ਸਵਾ ਨੌ ਆ ਗਿਆ, ਇਹ ਨਿਸ਼ਾਨ ਲਾਉਣਾ ਕਿਉਂ ਜ਼ਰੂਰੀ ਹੈ? ਜਿਹੜੀ ਆਪਣੀ ਬੈਕ ਕਾਟ ਹੈ, ਪਿਛਲੀ ਕਾਟ ਹੈ ਮੋਢਿਆਂ ਦੀ, ਉਹ ਇਹਦੇ ਸਹਾਰੇ ਪੈਣੀ ਆ।
ਇੱਕ ਮਿੰਟ ਜੀ, ਮੈਂ ਇਹਨੂੰ ਡਾਰਕ ਹੋਰ ਕਰਦਾ, ਮੇਰੇ ਚੌਕ ਥੋੜ੍ਹੇ ਜਿਹੇ ਲਾਈਟ ਜਿਹੇ ਕਲਰ ਹੀ ਹੈਗੇ। ਆ ਦੇਖੋ ਜੀ, ਦਿਖੂਗਾ ਤਾਂ ਕਰਕੇ। ਆਹ ਜਿਹੜੀ ਮੈਂ ਪਿਛਲੀ ਨਿਸ਼ਾਨੀ ਲਾਈ ਆ, ਇਸ ਅਕੋਰਡਿੰਗ ਆਪਣੀ ਮੋਢੇ ਦੀ ਪਿਛਲੀ ਕਾਟ ਪੈਣੀ ਹੈ ਜੀ। ਤੇ ਜਿਹੜੀ ਮੂਹਰਲੀ ਕਾਟ ਪਾਉਣੀ ਆ, ਉਹਦਾ ਤਰੀਕਾ ਦੱਸਦੀ ਆ ਮੈਂ, ਬਿਲਕੁਲ ਸਹੀ ਤਰੀਕਾ, ਜਿਹੜਾ ਪਰਫੈਕਟ ਤਰੀਕਾ ਕੀ ਹੁੰਦਾ ਗਾ। ਕੋਈ ਵੀ ਆਪਣੀ ਕਮੀਜ਼ ਲੈ ਲਓ ਪਹਿਲਾਂ ਵਾਲੀ, ਜਿਹੜੀ ਜਮਾਂ ਸਹੀ ਫਿਟਿੰਗ ਆ ਤੁਹਾਡੇ, ਜਿਹੜੀ ਦਾ ਬਿਲਕੁਲ ਵੀ ਫਰਕ ਨਹੀਂ ਹੈਗਾ ਗਾ, ਬਿਲਕੁਲ ਸਹੀ ਫਿਟਿੰਗ ਦੀ ਕਮੀਜ਼ ਲੈ ਲਓ ਆਪਣੀ, ਠੀਕ ਹੈ ਜੀ। ਫਿਰ ਉਹਨੂੰ ਕੀ ਕਰਨਾ, ਉਹਨੂੰ ਐਂ ਫੋਲਡ ਕਰਨਾ। ਫੋਲਡ ਕੀ ਕਰਨਾ, ਮਤਲਬ ਉੱਤੇ ਦੀ ਉੱਤੇ ਤਹਿ ਲਾਉਣੀ ਹੈ ਬਸ, ਵੀ ਇੱਕੋ ਜਿੱਕਾ ਆ ਜੇ, ਗਲਾ ਵਿਚਾਲੇ ਆ ਜੇ, ਬਸ ਐਂ ਤੇ ਤਹਿ ਲਾਉਣੀ ਆ ਢਾਕਾਂ ਤੋਂ ਫੜ ਕੇ, ਆਹ ਗਲਾ ਵਿਚਾਲੇ ਆ ਜੇ ਜਮਾਂ, ਇਹਨੂੰ ਸਹੀ ਤਹਿ ਲਾਉਣੀ ਹੈ ਜਮਾਂ, ਠੀਕ ਹੈ ਜੀ। ਐਂ ਗਲੇ ਤੇ ਗਲਾ ਰੱਖ ਕੇ, ਮੇਨ ਆਪਣਾ ਇਹੀ ਹੈਗਾ, ਐਂ ਰੱਖ ਕੇ ਜਿਹੜੀ ਆਹ ਮੂਹਰਲੀ ਕਾਟ ਹੁੰਦੀ ਆ ਆਪਣੀ ਜੀ, ਇਹ ਆਪਾਂ ਕਿਵੇਂ ਪਾ ਸਕਦੇ ਹਾਂ, ਇਹਦਾ ਸੌਖਾ ਤਰੀਕਾ ਵੀ ਸਹੀ ਕਾਟ ਕਿਵੇਂ ਪਵੇ, ਨਾ ਹੀ ਤਾਂ ਇੱਥੇ ਆਪਣੇ ਬੁਲਬੁਲਾ ਬਣੇ, ਨਾ ਹੀ ਆਪਣੇ ਖਿੱਚ ਪਵੇ ਤੇ ਛਾਤੀ ਦੀ ਜਿਹੜੀ ਆਪਣੀ ਪਰਫੈਕਟ ਫਿਟਿੰਗ ਆਵੇ। ਇਸ ਲਈ ਆਪਣਾ ਇੱਥੋਂ ਮਿਣ ਲੈਣਾ। ਅੱਜ ਜਿੱਥੋਂ ਆਪਣਾ ਗਲੇ ਦਾ ਆਹ ਚੀਜ਼ ਸ਼ੁਰੂ ਹੁੰਦੀ ਹੈ ਨਾ, ਗਲਾ ਲਾਇਆ ਆਪਾਂ ਬੁਕਰਮ ਦਾ ਪਾਇਆ, ਇੱਥੋਂ ਆਪਾਂ ਮਿਣ ਲੈਣਾ ਜਿਹੜੀ ਆਪਣੀ ਆਹ ਛਾਤੀ ਵਾਲੀ ਉੱਪਰਲੀ ਪਲੋਈ ਹੈ, ਇਹਦੇ ਤੱਕ ਮਿਣ ਲੈਣਾ। ਜਿਵੇਂ ਮੇਰਾ ਆ ਰਿਹਾ ਸਾਢੇ ਛੇ, ਠੀਕ ਹੈ ਜੀ, ਉੱਦਾਂ ਬਣ ਗਿਆ ਆਪਣਾ ਤੇਰਾਂ ਇੰਚ ਤੇ ਆ ਰਿਹਾ ਸਾਢੇ ਛੇ। ਹੁਣ ਜਿਹੜੀ ਇੱਥੇ ਮੂਹਰਲੀ ਕਾਟ ਪਊਗੀ ਉਹਦਾ ਕੀ ਹਿਸਾਬ ਕਿਤਾਬ ਆ? ਆ ਦੇਖੋ, ਜਦੋਂ ਆਪਾਂ ਇੱਥੋਂ ਮਿਣਾਂਗੇ, ਆ ਦੇਖੋ ਜੀ, ਸਾਢੇ ਛੇ ਇੰਚ ਆ ਇਹ, ਤਾਂ ਮੈਨੂੰ ਇੱਥੇ ਚਾਹੀਦਾ ਸੱਤ ਇੰਚ, ਅੱਧਾ ਇੰਚ ਆ ਜਾਊਗਾ ਵਿੱਚ। ਤੇ ਜਿਹੜੀ ਮੇਰੀ ਤਕਰੀਬਨ ਮੂਹਰਲੀ ਕਾਟ ਹੈਗੀ ਉਹ ਕਿੰਨੇ ਇੰਚ ਦੀ ਪੈ ਜਾਊਗੀ ਉਹ ਦੱਸਦੀ ਹਾਂ ਮੈਂ। ਇਹ ਮੇਰੀ ਜਿਹੜੀ ਮੂਹਰਲੀ ਕਾਟ ਹੈਗੀ ਇਹ ਘੱਟ ਤੋਂ ਘੱਟ ਸਵਾ ਇੰਚ, ਸਵਾ ਇੰਚ ਦੀ ਤੇ ਡੇਢ ਇੰਚ ਦੇ ਵਿੱਚ ਵਿੱਚ ਪੈ ਜਾਊਗੀ, ਸਵਾ ਇੰਚ ਦੀ ਕਾਟ ਪੈ ਜਾਊਗੀ। ਆਹ ਪਿਛਲਾ ਪੱਲਾ ਜਿਹੜਾ ਆਪਾਂ ਨਾ ਮੂਹਰਲਾ ਕੇਰਾਂ ਆਪਾਂ ਸਿੰਪਲ ਜਿਵੇਂ ਆਪਣੀ ਨਿਸ਼ਾਨੀ ਲੱਗੀ ਆ, ਇਹਨੂੰ ਉਸ ਤਰ੍ਹਾਂ ਆਪਾਂ ਲਾ ਲਿਆ ਜੀ। ਇੱਥੋਂ ਜਿਹੜਾ ਆਪਾਂ ਐਂ ਕੱਟ ਲਾ ਲਿਆ, ਠੀਕ ਹੈ ਜੀ। ਆਹ ਜਿਹੜਾ ਆਪਣਾ ਗਲੇ ਦਾ ਛੱਡਤਾ ਜੀ। ਜੇ ਕਿਸੇ ਦਾ ਗਲਾ ਵਗੈਰਾ ਡਿੱਗਦਾ ਗਾ ਉਹਦੇ ਲਈ ਮੈਂ ਚੱਲ ਸਪੈਸ਼ਲ ਦੱਸ ਦੂੰਗੀ, ਮੈਨੂੰ ਕਮੈਂਟ 'ਚ ਪੁੱਛ ਲਿਓ ਵੀ ਜੇ ਜਿਵੇਂ ਜਿਨ੍ਹਾਂ ਦਾ ਮਤਲਬ ਗਲਾ ਵਗੈਰਾ ਡਿੱਗਦਾ ਹੁੰਦਾ ਗਾ, ਸਹੀ ਨਹੀਂ ਆਉਂਦਾ, ਆਪਾਂ ਬਾਅਦ 'ਚ ਕੱਟ ਕਰਾਂਗੇ। ਮਤਲਬ ਜੇ ਗਲਾ ਆਪਣਾ ਮੂਹਰਲਾ ਪਿੱਛੇ ਨੂੰ ਜਾਂਦਾ, ਜੇ ਡਿੱਗਦਾ ਤਾਂ ਆਪਣਾ ਮਤਲਬ ਤੀਰਾ ਵੱਧ ਰੱਖਿਆ। ਜੇ ਮੂਹਰਲਾ ਗਲਾ ਆਪਣਾ ਪਿੱਛੇ ਨੂੰ ਜਾਂਦਾ ਗਾ ਤਾਂ ਜਿਹੜਾ ਆਪਾਂ ਨੂੰ ਮੂਹਰਲਾ ਪੱਲਾ ਗਾ ਮੇਰਾ ਜਿਵੇਂ ਕਿ ਨਹੀਂ ਜਾਂਦਾ, ਮੈਨੂੰ ਉਹ ਚੀਜ਼ ਰੱਖਣ ਦੀ ਜ਼ਰੂਰਤ ਨਹੀਂ। ਜਿਹੜਾ ਜਿਵੇਂ ਆਪਣਾ ਮੂਹਰਲਾ ਪਾਸਾ ਗਾ ਇਹਨੂੰ ਇੰਨਾ ਕੁ ਘੱਟ ਰੱਖਣਾ ਆਪਾਂ, ਇੱਕ ਇੰਚ ਐ ਸਾਰਾ ਹੀ, ਠੀਕ ਹੈ ਜੀ। ਤੇ ਹੁਣ ਆਪਣੀ ਲਾਉਣੀ ਹੈ ਢਾਕ ਦੀ ਨਿਸ਼ਾਨੀ। ਢਾਕਾਂ ਹੀ ਸੌਰੀ ਜੀ, ਢਾਕਾਂ ਜਿਹੜੀਆਂ ਹਰੇਕ ਆ ਬੰਦਾ ਆਪਦੇ ਅਕੋਰਡਿੰਗ ਪਾਉਂਦਾ ਹੁੰਦਾ। ਜਿਵੇਂ ਮੈਂ ਤਾਂ ਜੀ ਢਾਕਾਂ ਉੱਚੀਆਂ ਜਿਹੀਆਂ ਪਾ ਨਹੀਂ ਸਕਦੀ ਹੈ ਨਾ, ਕਈ ਚੱਲ ਨਹੀਂ ਨੀਵੀਆਂ ਪਾਉਂਦੇ ਹੁੰਦੇ ਜ਼ਿਆਦਾ ਤੇ ਉਹ ਮੈਨੂੰ ਵਧੀਆ ਨਹੀਂ ਲੱਗਦਾ ਹੈ ਨਾ। ਜਿਵੇਂ ਮੇਰੀ ਢਾਕ ਰੱਖੀ ਹੁੰਦੀ ਹੈਗੀ ਪੰਦਰਾਂ, ਸਾਢੇ ਪੰਦਰਾਂ, ਤੁਸੀਂ ਇਹ ਆਪਦੀ ਜਿੰਨੀ ਕੁ ਤੁਹਾਡੀ ਸੈਟਿੰਗ ਆਉਂਦੀ ਹੈ ਉਸ ਹਿਸਾਬ ਨਾਲ ਰੱਖ ਲਓ, ਜਿੰਨੀ ਹੈਗੀ ਉਦੋਂ ਅੱਧਾ ਇੰਚ ਜ਼ਿਆਦਾ ਰੱਖ ਲਓ ਕਿਉਂਕਿ ਸੀਣਾ ਵਗੈਰਾ 'ਚ ਆ ਜਾਂਦਾ। ਹੁਣ ਇਹਨਾਂ ਨੂੰ ਆਪਾਂ ਕਰਦੇ ਹਾਂ ਵੱਖ-ਵੱਖ।
ਕਿਉਂਕਿ ਪਲੋਈਆਂ ਦੀ ਨਿਸ਼ਾਨੀ ਆਪਾਂ ਉੱਧਰ ਹੀ ਲਾਵਾਂਗੇ, ਇਹਨੂੰ ਵੱਖ ਕਰਦੇ ਹਾਂ ਆਪਾਂ। ਤੇ ਬੈਕ ਵਾਲੀਆਂ ਪਲੋਈਆਂ ਮੈਂ ਦੱਸਦੀ ਹਾਂ ਤੁਹਾਨੂੰ ਵੀ ਕਿਵੇਂ ਪਲੋਈਆਂ ਲੱਗੀਆਂ ਨੇ, ਨਿਸ਼ਾਨੀਆਂ ਮੇਰੇ ਕਿਵੇਂ ਲੱਗੀਆਂ ਤੇ ਮੈਂ ਕਿਵੇਂ ਲਾਉਣੀਆਂ ਤੇ ਕਿਵੇਂ ਜਿਹੜੀ ਪਿੱਛੋਂ ਜਿਵੇਂ ਕਈਆਂ ਦੇ ਜਿਵੇਂ ਹੁਣ ਮੇਰੇ ਢੂਹੀ ਜੀ ਤੇ ਤਾਹਾਂ ਮਤਲਬ ਤੀਰੇ ਚਗਾਠੇ ਜਿਹੇ ਤੇ ਮੇਰੇ ਚਰਬੀ ਬਹੁਤ ਆ ਹਨਾ, ਨੀਚੇ ਤੋਂ ਆਪਾਂ ਥੋੜ੍ਹੇ ਜਿਹੇ ਪਤਲੇ ਹੁੰਦੇ ਹਾਂ, ਵਿੱਚੋਂ ਜਿਹੇ ਢੂਹੀ ਉਹ ਕਮੀਜ਼ ਖੁੱਲ੍ਹਾ ਜਿਹਾ ਨਹੀਂ ਰਹਿੰਦਾ। ਉਹ ਤਰੀਕਾ ਕੀ ਆ, ਉਹ ਮੇਰੇ ਕਮੀਜ਼ ਬਿਲਕੁਲ ਵੀ ਖੁੱਲ੍ਹੇ ਨਹੀਂ ਰਹਿੰਦੇ ਹੈਗੇ। ਉਹਦਾ ਤਰੀਕਾ ਆਪਾਂ ਪਰਫੈਕਟ ਤਰੀਕਾ ਦੱਸ ਰਹੀ ਹਾਂ ਜੀ ਮੈਂ। ਆਹ ਦੇਖੋ ਜੀ, ਜਿਵੇਂ ਹੁਣ ਮੇਰੇ ਪਿਛਲੀ ਪਲੋਈ ਪਾਈ ਆ, ਇਹ ਆਪਦੀ ਹਾਈਟ ਅਕੋਰਡਿੰਗ ਪਾ ਲਿਓ। ਤੇ ਜਿਵੇਂ ਹੁਣ ਮੇਰੀ ਪਿਛਲੀ ਪਲੋਈ ਪਾਈ ਆ ਜਿਹੜੀ, ਇਹ ਪਾਈ ਹੈ ਗਿਆਰਾਂ ਇੰਚ ਤੋਂ ਸਟਾਰਟ ਕੀਤੀ ਹੈ ਪਿਛਲੀ ਪਲੋਈ, ਤੇ ਪਿੱਛੇ ਵੀ ਮੇਰੇ ਬੈਕ 'ਚ ਇਹ ਨੈਕ ਹੀ ਪਾਈ ਹੋਈ ਹੈਗੀ, ਗਲਾ ਪਾਇਆ ਹੋਇਆ ਹੈਗਾ। ਇਹ ਘੱਟ ਤੋਂ ਘੱਟ ਹੈਗਾ ਸਾਢੇ ਛੇ ਤੇ ਸੱਤ ਇੰਚ ਦੇ ਵਿਚਕਾਰ ਵਿਚਕਾਰ। ਇਹ ਮੇਰੀ ਹੈਗੀ ਹੈ ਗਿਆਰਾਂ ਇੰਚ ਤੋਂ ਸਟਾਰਟ, ਮਤਲਬ ਹੁਣ ਮੈਂ ਸਾਢੇ ਗਿਆਰਾਂ ਤੋਂ ਰੱਖੂੰਗੀ। ਤੇ ਵਿਚਕਾਰ ਜਿਹੜੀ ਜਗ੍ਹਾ ਛੱਡੀ ਆ ਮੈਂ ਇਹ ਸਵਾ ਛੇ ਇੰਚ ਦੀ ਛੱਡੀ ਹੋਈ ਆ। ਤੇ ਜਿਹੜੀ ਇਹਦੀ ਲੰਬਾਈ ਹੈਗੀ ਹੈ ਜੀ, ਉਹ ਦੱਸਦੀ ਹਾਂ ਮੈਂ, ਉਹ ਹੈਗੀ ਆ ਅੱਠ ਇੰਚ ਦੀ। ਤੇ ਇਸ ਤਰ੍ਹਾਂ ਪਲੋਈ ਪਾਉਣ ਨਾਲ ਜਿਹੜੀ ਉਹ ਸਮੱਸਿਆ ਆਪਣੀ ਉਹ ਬਿਲਕੁਲ ਨਹੀਂ ਹੋਏਗੀ ਜੀ। ਹਾਂਜੀ, ਜਿਵੇਂ ਹੁਣ ਇੱਥੋਂ ਆਪਣੀ ਹੈਗੀ ਸੀ ਗਿਆਰਾਂ ਇੰਚ, ਠੀਕ ਹੈ ਜੀ, ਕਿਤੋਂ ਵੀ ਲਾ ਲਓ ਐ ਨਿਸ਼ਾਨੀ। ਗਿਆਰਾਂ ਦਾ ਆਪਾਂ ਕਿੰਨਾ ਲਾਵਾਂਗੇ? ਸਾਢੇ ਗਿਆਰਾਂ ਇੰਚ। ਸਾਢੇ ਗਿਆਰਾਂ ਇੰਚ ਕਿਉਂ ਲਾਵਾਂਗੇ? ਕਿਉਂਕਿ ਅੱਧਾ ਇੰਚ ਆਪਣਾ ਜਿਹੜਾ ਸੀਨਾ 'ਚ ਆ ਹੀ ਜਾਂਦਾ, ਅੱਧਾ ਇੰਚ ਤਾਂ ਦੇਣਾ ਵੀ ਚਾਹੀਦਾ ਸੀਨਾ 'ਚ, ਫਿਰ ਐਵੇਂ ਕੱਪੜਾ ਨਿਕਲ ਹੀ ਜਾਂਦਾ। ਤੇ ਜਿਵੇਂ ਇੱਥੋਂ ਆਂਗੇ ਆਪਣਾ ਛੱਡਿਆ ਹੋਇਆ ਸੀ ਉੱਥੇ ਸਵਾ ਛੇ, ਤੇ ਇੱਥੋਂ ਮੈਂ ਰੱਖੂੰਗੀ ਸਾਢੇ ਤਿੰਨ। ਸਾਢੇ ਤਿੰਨ ਰੱਖ ਕੇ ਜਮਾਂ ਪੂਰਾ ਹੀ ਰਹੂਗਾ, ਕਿਉਂਕਿ ਇਹ ਰਹਿ ਜੂਗਾ ਇੱਥੋਂ ਸੱਤ, ਤੇ ਇਹਦੇ ਵਿੱਚ ਵੀ ਮੈਂ ਵਾਹਵਾ ਦਊਂਗੀ ਤੇ ਵਿੱਚੋਂ ਆਉਣਾ ਵੀ ਉਸ ਚੀਜ਼ ਦਾ ਫਰਕ ਪੈ ਜਾਂਦਾ ਗਾ। ਬਸ ਜਿੰਨਾ ਵੀ ਤੁਹਾਡਾ ਹੋਵੇ ਪਲੋਈਆਂ ਦਾ ਉਦੋਂ ਅੱਧਾ ਇੰਚ ਜ਼ਿਆਦਾ ਰੱਖ ਲਿਆ ਕਰੋ, ਨਹੀਂ ਤਾਂ ਹੀ ਰੱਖ ਲਿਆ। ਇਹਦੀ ਲੈਂਥ ਰੱਖੂੰਗੀ ਜਿਹੜੀ ਮੈਂ ਅੱਠ ਇੰਚ, ਤੇ ਜਿਹੜੀ ਇਹਦੀ ਡੂੰਘਾਈ ਹੋਊਗੀ ਜੀ, ਆਹ ਦੇਖੋ ਜੀ, ਇਹ ਹੋ ਗਈ ਆਪਣੀ ਨਿਸ਼ਾਨੀ। ਇੱਕ ਮਿੰਟ, ਪ੍ਰੋਪਰ ਦੇਖੇ ਨਿਸ਼ਾਨੀ ਐ ਇਹਨੂੰ ਪ੍ਰੋਪਰ। ਜਿਹੜੀ ਇਹ ਲੰਬਾਈ ਹੈ ਜਿਵੇਂ ਇਹਦੀ ਆਪਣੀ ਅੱਠ ਇੰਚ ਹੈ ਤੇ ਇਹਦਾ ਅੱਧ ਕਿੰਨਾ ਹੋ ਗਿਆ? ਚਾਰ ਇੰਚ। ਜਿਹੜੀ ਇਹਦੀ ਗੋਲਾਈ ਹੈ ਇੱਥੇ ਪਊਗੀ। ਹੁਣ ਆਪਾਂ ਇੱਥੇ ਇਹਦੀ ਜਿਹੜੀ ਡੂੰਘਾਈ ਹੈ ਸਾਰੀ ਪਲੋਈ ਦੀ ਰੱਖਾਂਗੇ, ਘੱਟ ਤੋਂ ਘੱਟ ਅੱਧਾ ਅੱਧਾ ਇੰਚ ਇਹ ਡੂੰਘੀਆਂ ਪਲੋਈਆਂ ਆਪਾਂ ਪਾਵਾਂਗੇ, ਮਤਲਬ ਇੱਕ ਇੱਕ ਇੰਚ ਆਪਣਾ ਕੱਪੜਾ ਪਲੋਈ ਦੇ ਵਿੱਚ ਜਾਊ। ਅੱਧਾ ਇੰਚ ਇੱਧਰਲੀ ਪਲੋਈ 'ਚ ਜਾਊ, ਅੱਧਾ ਇੰਚ ਦੂਜੀ 'ਚ, ਮਤਲਬ ਅੱਧੇ ਅੱਧੇ ਇੰਚ ਤੋਂ ਜ਼ਿਆਦਾ ਭਾਵੇਂ ਡੂੰਘੀਆਂ ਪਾ ਸਕਦੇ ਹਾਂ ਆਪਾਂ, ਘੱਟ ਨਹੀਂ ਪਾਉਣੀਆਂ। ਜੇਕਰ ਤੁਹਾਡੇ ਵੀ ਉਹ ਚੀਜ਼ ਸਮੱਸਿਆ ਬਣਦੀ ਆ ਵੀ ਕੱਪੜਾ ਜਿਹੜਾ ਢੂਹੀ ਤੋਂ ਖੁੱਲ੍ਹਾ ਖੁੱਲ੍ਹਾ ਰਹਿੰਦਾ ਗਾ। ਹਾਂਜੀ, ਹੁਣ ਆਪਾਂ ਆਉਣੇ ਆ ਮੂਹਰਲੇ ਪੱਲੇ 'ਤੇ। ਹਾਂਜੀ, ਇਹਨੂੰ ਆਪਾਂ ਕਰ ਲਿਆ ਵੱਖ। ਆ ਦੇਖੋ ਜੀ, ਇਹਨੂੰ ਆਪਾਂ ਖੋਲ੍ਹ ਲਿਆ। ਬਾਜੂ ਕਟਿੰਗ ਦੀ ਵੀਡੀਓ ਆਪਾਂ ਪਹਿਲਾਂ ਵੀ ਬਣਾ ਚੁੱਕੇ ਹਾਂ, ਤੇ ਜੇ ਦੁਬਾਰਾ ਬਣਾਉਣੀ ਹੋਈ ਤਾਂ ਦੱਸ ਦਿਓ। ਨਹੀਂ, ਮੈਨੂੰ ਇਹੀ ਸੀ ਵੀ ਪਲੋਈਆਂ ਦੇ ਮੇਨ ਅੱਜ ਕਮੀਜ਼ ਦੀ ਕਟਿੰਗ 'ਚ ਤਾਂ ਮੋਢੇ ਦਾ ਤੇ ਪਲੋਈਆਂ ਦਾ ਹੀ ਰੋਲ ਹੁੰਦਾ ਗਾ, ਹੋਰ ਤਾਂ ਜ਼ਿਆਦਾ ਹੁੰਦਾ ਹੀ ਨਹੀਂ। ਆਹ ਦੇਖੋ ਜੀ, ਜਿਹੜੀ ਇਹ ਕਟਿੰਗ ਦੱਸੀ ਸੀ, ਜਿਵੇਂ ਮੈਂ ਕਿਹਾ ਸੀ ਤੁਹਾਨੂੰ ਵੀ ਇੱਥੋਂ ਜਿਹੜਾ ਮੇਰਾ ਹੈਗਾ ਤਿਆਰ ਹੈਗਾ, ਇੱਥੋਂ ਆਹ ਚੀਜ਼ ਆ ਇੱਥੋਂ ਜਿਵੇਂ ਆਪਣਾ ਗਲਮਾ ਗਾ ਛੇ ਕੁ ਇੰਚ ਦਾ, ਮੂਹਰਲੇ ਗਲਮੇ ਤਾਂ ਛੋਟੇ ਹੁੰਦੇ ਆ, ਮੇਰੇ ਵੀ ਸਾਢੇ ਕੁ ਛੇ ਇੰਚ ਦਾ ਹੋਊਗਾ ਬਸ ਵੱਧ ਤੋਂ ਵੱਧ। ਇਸ ਹਿਸਾਬ ਨਾਲ ਜਿਵੇਂ ਅੰਦਾਜ਼ੇ ਨਾਲ ਲਾ ਲਿਆ ਸੱਤ ਇੰਚ ਲਾ ਲਓ, ਅੱਧਾ ਇੰਚ ਤਾਂ ਵਗ ਗਿਆ। ਅਤੇ ਇੱਥੇ ਜਿਵੇਂ ਹੁਣ ਆਪਣਾ ਸਾਢੇ ਛੇ ਇੰਚ ਆਪਣਾ ਤਿਆਰ ਸੀ, ਠੀਕ ਹੈ ਜੀ, ਸਾਢੇ ਛੇ ਇੰਚ ਤਿਆਰ ਸੀ, ਉਹਦਾ ਅੱਧ ਕਰਕੇ ਮਿਣਿਆ ਤਾਂ ਆਪਾਂ ਮਤਲਬ ਕਿੰਨਾ ਰੱਖਾਂਗੇ, ਸੱਤ ਇੰਚ। ਜੇ ਸੱਤ ਇੰਚ ਰੱਖਾਂਗੇ ਤਾਂ ਆਪਣੀ ਮਤਲਬ ਕਿੰਨੀ ਡੂੰਘਾਈ ਪੈ ਜੂਗੀ, ਆਹ ਦੇਖੋ ਜੀ, ਇੰਨੀ ਡੂੰਘਾਈ ਆਪਣੀ ਪੈ ਜੂਗੀ। ਆਹ ਦੇਖੋ ਜੀ, ਜਿ ਜਿੰਨੀ ਆਪਣੀ ਮਿਲ ਲਈ ਮੈਂ ਉਨੀ ਡੂੰਘਾਈ ਆਪਣੀ ਐਂ ਡੂੰਘਾਈ ਆਪਣੀ ਪੈ ਜੂਗੀ। ਇਹਦੇ ਨਾਲ ਕੀ ਹੋ ਗਿਆ ਜੀ, ਇਹਦੇ ਨਾਲ ਆਪਣਾ ਮੋਢਾ ਵੱਧ ਗਿਆ। ਇਹਨੂੰ ਮੇਰੇ ਚੌਕ ਨਾਲ ਕੱਪੜਾ ਹੀ ਮੇਰਾ ਇਹੋ ਜਿਹਾ ਸਾਰੇ ਮਿਕਸ ਹੋ ਰਿਹਾ, ਤੁਸੀਂ ਕਟਿੰਗ 'ਚ ਦੇਖਿਓ ਵੀ ਮੈਂ ਕਿੰਨਾ ਕੱਟ ਰਹੀ ਹਾਂ, ਠੀਕ ਹੈ ਜੀ। ਇਹਨੂੰ ਆਪਾਂ ਇੱਥੋਂ ਚੱਕਣਾ ਹੈ, ਜਿੱਥੋਂ ਆਪਾਂ ਨਿਸ਼ਾਨੀ ਲਾਉਣ ਲੱਗ ਆਏ ਉੱਥੋਂ ਆਪਾਂ ਗਲਾਈ ਪਾਉਣ ਲੱਗ ਜਾਣੀ ਹੈ। ਹਾਂਜੀ, ਆਹ ਦੇਖੋ ਜੀ, ਇੱਥੋਂ ਮੈਂ ਲੱਗ ਗਿਆ ਐ ਕਾਟ ਪਾਉਣ, ਠੀਕ ਹੈ ਜੀ। ਇਹ ਹੈ ਆਪਣੀ ਫਰੰਟ ਕਾਟ। ਆ ਦੇਖਿਓ ਜੀ, ਮੈਂ ਹੱਥ 'ਚ ਫੜ ਕੇ ਦਿਖਾ ਰਹੀ ਹਾਂ ਵੀ ਇੰਨੀ ਇੰਨੀ ਕਾਟ ਇਹ ਮੇਰੇ ਪਈ ਹੈ, ਤੇ ਇਹਨੂੰ ਆਪਾਂ ਧੁਰ ਤੱਕ ਹੀ ਉੱਪਰ ਤੱਕ ਐਂ ਲੈ ਕੇ ਜਾਣਾ, ਠੀਕ ਹੈ ਜੀ। ਐਂ ਥੋੜ੍ਹਾ ਥੋੜ੍ਹਾ ਨਾਲ ਲਾਤਾ। ਆ ਦੇਖੋ ਜੀ, ਇੰਨੀ ਗੁਲਾਈ ਆਪਣੀ ਪਈ ਆ। ਤੇ ਜਿਹੜੀ ਹੁਣ ਦੂਜੀਆਂ ਪਲੋਈਆਂ ਉਹ ਦੱਸਦੀ ਹਾਂ ਮੈਂ ਤੁਹਾਨੂੰ। ਜਿਵੇਂ ਹੁਣ ਮੂਹਰਲੀਆਂ ਪਲੋਈਆਂ, ਉਹਦੇ 'ਚ ਆਪਾਂ ਇੰਨੀ ਜਗ੍ਹਾ ਨਹੀਂ ਉਹ ਕਰਾਂਗੇ, ਉਹਨਾਂ ਦਾ ਫਰਕ ਪਊਗਾ, ਇਹਨਾਂ ਦਾ ਫਰਕ ਪਊਗਾ। ਜਿਵੇਂ ਮੇਰੇ ਤਾਂ ਇਹ ਗਿਆਰਾਂ ਤੀਹ ਆ, ਮੇਰੇ ਗਿਆਰਾਂ ਤੇ ਪਰਫੈਕਟ ਆਉਂਦੀਆਂ ਨੇ, ਤੁਸੀਂ ਆਪਦੇ ਅਕੋਰਡਿੰਗ ਪਾ ਲਿਓ, ਠੀਕ ਹੈ ਜੀ। ਤੇ ਮੂਹਰੋਂ ਹੈਗਾ ਪੌਣੇ ਸੱਤ ਮੇਰਾ, ਜਿਵੇਂ ਹੁਣ ਇੱਥੇ ਗਿਆਰਾਂ ਗਾ ਤੇ ਇੱਥੇ ਆਪਾਂ ਕਰ ਲਾਂਗੇ ਸਾਢੇ ਗਿਆਰਾਂ ਜਾਂ ਸਵਾ ਕੁ ਗਿਆਰਾਂ, ਬਸ ਸਵਾ ਕੁ ਗਿਆਰਾਂ ਕਰ ਲਾਂਗੇ। ਚਲੋ ਸਵਾ ਗਿਆਰਾਂ ਕਰ ਲਿਆ। ਤੇ ਇੱਥੋਂ ਹੈਗਾ ਆਪਣਾ ਸਾਢੇ ਛੇ ਤੋਂ ਉੱਪਰ ਹੀ ਹੈ ਥੋੜ੍ਹਾ ਜਿਹਾ, ਤੇ ਇੱਥੇ ਆਪਾਂ ਨਿਸ਼ਾਨੀ ਲਾ ਦਾਂਗੇ ਸਾਢੇ ਤਿੰਨ ਤਿੰਨ ਇੰਚੀ, ਕਿਉਂਕਿ ਇੱਧਰ ਆਪਾਂ ਜ਼ਿਆਦਾ ਵਿੱਚ ਨਹੀਂ ਦੇਣਾ। ਇਹਦੇ 'ਚ ਮੈਂ ਜ਼ਿਆਦਾ ਸੱਤ ਇੰਚ ਦੀ ਇਹ ਪਲੋਈ ਦੀ ਆਪਣੀ ਲੈਂਥ ਹੋਊਗੀ, ਇਹਦੇ 'ਚ ਜ਼ਿਆਦਾ ਵਿੱਚ ਨਹੀਂ ਦੇਣਾ, ਕਿਉਂਕਿ ਮੂਹਰੇ ਉਹ ਚੀਜ਼ ਮੂਹਰੇ ਉਹ ਚੀਜ਼ ਦੀ ਸਮੱਸਿਆ ਨਹੀਂ ਹੁੰਦੀ, ਕੱਪੜਾ ਇਕੱਠਾ ਜਾਂ ਜਾਂ ਮਤਲਬ ਆਪਣਾ ਖੁੱਲ੍ਹਾ ਖੁੱਲ੍ਹਾ ਜਿਹਾ ਨਹੀਂ ਰਹਿੰਦਾ, ਕਿਉਂਕਿ ਮੂਹਰੋਂ ਤਾਂ ਮੈਂ ਵੀ ਥੋੜ੍ਹਾ ਜਿਹਾ ਹੈਗੀ ਹਾਂ, weight ਹੈਗਾ ਮੇਰਾ ਵੀ, ਇਸ ਕਰਕੇ ਮੂਹਰੇ ਦਾ ਪੇਟ ਪੂਟ ਆ ਜਾਂਦਾ, ਚਰਬੀ ਹੁੰਦੀ ਹੈ ਅਤੇ ਬਰੈਸਟ ਬਰੁਸਟ ਵੀ ਹੁੰਦੀ ਹੈ, ਚੀਜ਼ ਨਹੀਂ ਹੁੰਦੀ। ਜਿਹੜੀ ਆਹ ਪਲੋਈ ਪਾਉਣੀ ਹੁੰਦੀ ਹੈ, ਜਿਵੇਂ ਇਹ ਆਪਣਾ ਖੁੰਝਾ ਇੱਥੇ ਸੀਗਾ, ਆਹ ਸੀ ਖੁੰਝਾ ਜਿੱਥੋਂ ਆਪਣਾ ਖੁੰਝਾ ਬਣਦਾ ਗਾ, ਬਸ ਉੱਥੋਂ ਇਹਨੂੰ ਨਾਲ ਮਿਲਾਉਣਾ ਹੁੰਦਾ। ਇਹਨੂੰ ਜਸਟ ਕੀ ਕਰਨਾ ਹੁੰਦਾ, ਇੱਥੋਂ ਦੋ ਜਾਂ ਢਾਈ ਇੰਚ, ਜੇ ਜੇ ਬਰੈਸਟ ਆਪਣੀ ਵੱਡੀ ਆ, ਹੈਵੀ ਆ ਥੋੜ੍ਹੀ ਜਿਹੀ, ਮਤਲਬ ਮੇਰੇ ਕਹਿਣ ਦਾ ਹੈਵੀ ਸਾਈਜ਼ ਲਈ ਪਾ ਰਹੇ ਹੋ ਤਾਂ ਇਹ ਜਿਹੜੀ ਵਿੱਥ ਹੁੰਦੀ ਹੈ ਥੋੜ੍ਹੀ ਜਿਹੀ ਜ਼ਿਆਦਾ ਪੈ ਜਾਂਦੀ ਆ, ਨਹੀਂ ਤਾਂ ਨੋਰਮਲ ਲਈ ਪਾ ਰਹੇ ਹੋ ਤਾਂ ਇਹ ਘੱਟ ਹੀ ਪੈਂਦੀ ਹੈ, ਠੀਕ ਹੈ ਜੀ। ਜਿਵੇਂ ਹੁਣ ਇੱਥੇ ਮੈਂ ਕਰਤੀ ਸਵਾ ਕੁ ਦੋ ਇੰਚ 'ਤੇ, ਠੀਕ ਹੈ। ਇਹ ਦੇਖ ਲਓ ਤੁਸੀਂ ਪਲੋਈ ਮੇਰੀ ਕਾਟ ਪਾਉਣ ਨਾਲ ਕਿੱਡੀ ਛੋਟੀ ਪਲੋਈ ਪਊਗੀ, ਫਿਰ ਪਰਫੈਕਟ ਫਿਟਿੰਗ ਆਊਗੀ। ਜਿੱਡੀ ਵੱਡੀ ਪਲੋਈ ਪੈਣੀ ਸੀ ਮੇਰੀ ਪਰਫੈਕਟ ਫਿਟਿੰਗ ਨਹੀਂ ਆਉਣੀ ਸੀ। ਜਿਵੇਂ ਹੁਣ ਆਹ ਪਲੋਈ ਹੈ ਜਿਹੜੀ, ਇਹਦਾ ਬਹੁਤ ਸਿੰਪਲ ਹਿਸਾਬ ਦੱਸਦੀ ਹਾਂ ਤੁਹਾਨੂੰ। ਇੱਥੋਂ ਬਸ ਇਹ ਸਾਰਿਆਂ ਦੀ ਹੁੰਦੀ ਹੈ, ਕਈ ਤਾਂ ਜ਼ਿਆਦਾ ਉੱਪਰ ਪਾਉਂਦੇ ਆ, ਨਹੀਂ ਨੋਰਮਲ ਸਾਈਜ਼ ਇਹਦਾ ਸਹੀ ਸਾਈਜ਼ ਕੀ ਹੁੰਦਾ ਸੱਤ ਜਾਂ ਸਾਢੇ ਸੱਤ ਇੰਚ।
ਇਹਨੂੰ ਆਪਾਂ ਕਰਾਂਗੇ ਸਾਢੇ ਸੱਤ ਇੰਚ ਤੇ, ਮੈਂ ਸਾਢੇ ਸੱਤ ਤੇ ਕਰਦੀ ਹਾਂ। ਇੱਥੋਂ ਫੇਰ ਆਪਾਂ ਐਂ ਮਿਣ ਲੈਣਾ, ਇੱਥੋਂ ਕਰ ਲੂੰਗੀ ਮੈਂ ਢਾਈ ਇੰਚ ਤੇ। ਬ੍ਰੈਸਟ ਮੇਰੀ ਹਲਕੀ ਹੈ ਬਿਲਕੁਲ, ਇੱਥੋਂ ਕਰ ਲੂੰਗੀ ਮੈਂ ਢਾਈ ਇੰਚ ਤੇ ਜਾਂ ਸਵਾ ਦੋ ਤੇ। ਜੇ ਇਹ ਸੇਮ ਵੀ ਰੱਖਣੀਆਂ ਇਹ ਨਿਸ਼ਾਨੀਆਂ ਦੋਨੇ ਤਾਂ ਰੱਖ ਸਕਦੇ ਹੋ, ਹੈਵੀ ਬ੍ਰੈਸਟ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਬਦਲਣੀਆਂ ਪੈਂਦੀਆਂ, ਉੱਦਾਂ ਇਹ ਸੇਮ ਵੀ ਚੱਲ ਜਾਂਦੀਆਂ ਨੇ। ਆਹ ਦੇਖੋ ਜੀ, ਆਹ ਹੋ ਗਈ ਨਿਸ਼ਾਨੀਆਂ ਆਪਣੀਆਂ, ਠੀਕ ਹੈ ਜੀ। ਨਿਸ਼ਾਨੀਆਂ ਨੂੰ ਉਧਰਲੀ ਸਾਈਡ ਕੱਢਣ ਦਾ ਤਰੀਕਾ ਕੀ ਆ, ਆਪਣੀ ਸੀਜ਼ਰ ਚੱਕੋ, ਜਿਹਦੇ ਨਾਲ ਵੀ ਆਪਾਂ ਪਲੋਈਆਂ ਕਰ ਰਹੇ ਹਾਂ, ਸੂਈ ਲੈ ਲਓ ਚਾਹੇ ਚਾਹੇ ਬਸ ਐਂ, ਠੀਕ ਹੈ। ਉਧਰਲੀ ਸਾਈਡ ਆਪਣੇ ਜਿਹੜੇ ਨਿਸ਼ਾਨ ਆ ਉਹ ਚਲੇ ਗਏ, ਦੇਖੋ ਜੀ ਆ ਵੀ ਚਲਿਆ ਗਿਆ, ਆਹ ਨਿਸ਼ਾਨ ਵੀ ਥੱਲੇ ਗਿਆ ਆਪਣਾ, ਠੀਕ ਹੈ, ਉਧਰ ਦੀ। ਤੇ ਇੱਥੋਂ ਦਾ ਆਪਾਂ ਸਿੱਧਾ ਹੀ ਫੜ ਕੇ ਲਾ ਸਕਦੇ ਹੈਗੇ ਐਂ। ਤੇ ਜਿਹੜੀ ਫਿਟਿੰਗ ਦੀ ਨਿਸ਼ਾਨੀ ਲਾਉਣੀ ਹੁੰਦੀ ਆ, ਇਹ ਮੂਹਰਲੇ ਪਾਸੇ ਇਹ ਕਿਵੇਂ ਲੱਗੂ, ਅੱਧਾ ਅੱਧਾ ਇੰਚ ਆਪਣਾ ਜਿਹੜਾ ਪਲੋਈਆਂ 'ਚ ਆ ਜਾਂਦਾ। ਜਿਵੇਂ ਹੁਣ ਮੇਰੀ ਹੈਗੀ ਆ ਬ੍ਰੈਸਟ ਉੱਨੀ, ਤੇ ਉੱਨੀ ਦਾ ਬਣ ਗਿਆ ਜਿਵੇਂ ਨੌ ਤੇ ਨੌ ਅਠਾਰਾਂ ਹੋ ਗਿਆ, ਸਵਾ ਨੌ ਬਣ ਗਿਆ। ਤੇ ਇਹਦੇ ਲਈ ਆਪਾਂ ਰੱਖਾਂਗੇ ਪੌਣੇ ਦਸ ਕੁ, ਪੌਣੇ ਦਸ ਰੱਖ ਲਾਂਗੇ, ਜਾਂ ਆਪਾਂ ਬਸ ਅੱਧਾ ਇੰਚ ਜ਼ਿਆਦਾ ਰੱਖਣੀ ਹੈ, ਜਿੰਨਾ ਇੰਚ ਮਤਲਬ ਮੇਰਾ ਤਾਂ ਅੰਦਾਜ਼ਾ ਤੁਹਾਨੂੰ ਦੱਸਣ ਦਾ ਵੀ ਅੱਧਾ ਇੰਚ ਇਹਦੇ ਨਾਲ ਜ਼ਿਆਦਾ ਰੱਖਿਓ। ਮੈਂ ਪ੍ਰੋਪਰ ਸਹੀ ਨਿਸ਼ਾਨੀ ਨਹੀਂ ਲਾ ਰਹੀ ਕਿਉਂਕਿ ਮੈਨੂੰ ਆਦਤ ਹੈ ਜੀ, ਮੈਂ ਹਮੇਸ਼ਾ ਪਲੋਈਆਂ ਪਾਉਣ ਤੋਂ ਬਾਅਦ ਨਿਸ਼ਾਨੀ ਲਾਉਣੀ ਆ। ਜਿਹੜੀ ਆਹ ਚੀਜ਼ ਹੁੰਦੀ ਆ ਆਪਣੀ ਪਰਫੈਕਟ ਫਿਟਿੰਗ ਲਈ, ਜਿਹੜੀ ਹੁੰਦੀ ਆ ਮੇਨ ਵੀ ਛਾਤੀ ਆਪਣੀ ਪਰਫੈਕਟ ਫਿਟਿੰਗ ਆਵੇ, ਇਹਦਾ ਮੇਨ ਰੋਲ ਹੁੰਦਾ। ਜ਼ਿਆਦਾਤਰ ਬਲਾਊਜ਼ ਹੁੰਦਾ ਆਪਣਾ ਸਾਰਿਆਂ ਦਾ ਚੌਦਾਂ ਤੇ, ਜਦੋਂ ਆਪਾਂ ਤਾਹਾਂ ਤੋਂ ਸਿਉਣ ਲਾਉਣੀ ਆ ਸਾਢੇ ਚੌਦਾਂ ਲਾ ਲਓ ਜਾਂ ਸਵਾ ਚੌਦਾਂ ਲਾ ਲਓ, ਨਹੀਂ ਜਿਨ੍ਹਾਂ ਦੀ ਹਾਈਟ ਜ਼ਿਆਦਾ ਆ ਗਈ ਉਹਨਾਂ ਨੂੰ ਸੋਲਾਂ ਲਾ ਲਓ, ਪੰਦਰਾਂ ਲਾ ਲਓ, ਇੱਦੂ ਜ਼ਿਆਦਾ ਹੁੰਦਾ ਨਹੀਂ। ਜਿਵੇਂ ਮੈਂ ਲਾਈ ਸਾਢੇ ਚੌਦਾਂ ਤੋਂ। ਇੱਥੇ ਆਪਣੀ ਜਿਹੜੀ ਬ੍ਰੈਸਟ ਦੀ ਪ੍ਰੋਪਰ ਫਿਟਿੰਗ ਲਓ, ਮਤਲਬ ਇਹ ਵੀ ਨਿਸ਼ਾਨੀ ਪਲੋਈਆਂ ਪਾਉਣ ਤੋਂ ਬਾਅਦ ਹੀ ਲੱਗਣੀ ਆ, ਪਰ ਇਹਦਾ ਮੇਰੇ ਕਹਿਣ ਦਾ ਮਤਲਬ ਆ ਇਹਨੂੰ ਆਪਣੀ ਪ੍ਰੋਪਰ ਮਿਣ ਲਓ ਵੀ ਕਿੰਨੀ ਆ। ਜਿਵੇਂ ਹੁਣ ਮੇਰੇ ਇੱਥੇ ਆਉਂਦੀ ਹੈਗੀ ਸਵਾ ਕੁ ਪੰਦਰਾਂ, ਮਤਲਬ ਸਵਾ ਕੁ ਪੰਦਰਾਂ ਦਾ ਮਤਲਬ ਕੀ ਹੋਇਆ ਤੀਹ ਕੁ, ਤੀਹ ਤੋਂ ਥੋੜ੍ਹੀ ਜਿਹੀ ਪਲੱਸ ਹੈ ਨਾ, ਜਿਹਨੂੰ ਉਹ ਕਰਦੇ ਆ ਡਬਲ ਕਰਦੇ ਆ। ਤਾਂ ਹੁਣ ਮੇਰੀ ਇੱਥੇ ਸੱਤ ਦੇ ਹਿਸਾਬ ਨਾਲ ਤਾਂ ਸਹੀ ਨਹੀਂ ਆਉਂਦੀ, ਸੱਤ ਤੇ ਸੱਤ ਦਾ ਚੌਦਾਂ ਹੋ ਗਏ, ਮੇਰੀ ਆਊਗੀ ਪੌਣੇ ਅੱਠ ਦੇ ਹਿਸਾਬ ਨਾਲ, ਠੀਕ ਹੈ ਜੀ। ਪਰ ਇਹ ਨਿਸ਼ਾਨੀ ਵੀ ਆਪਣੀ ਲੱਗੂਗੀ ਕਦੋਂ, ਇਹ ਵੀ ਨਿਸ਼ਾਨੀ ਆਪਾਂ ਮੈਂ ਬਾਅਦ 'ਚ ਹੀ ਲਾਉਂਗੀ, ਕਿਰਾ ਮੈਂ ਇੱਦਾਂ ਕਰਕੇ ਦਿਖਾਤਾ, ਦੇਖੋ ਜੀ। ਤੇ ਜਿਹੜੀ ਆਹ ਚੀਜ਼ ਆ, ਇਹ ਚੀਜ਼ ਦੀ ਮਤਲਬ ਆਹ ਹੋ ਗਿਆ ਕਮਰ ਦਾ ਨਿਸ਼ਾਨ, ਜਿਹੜੀ ਆਪਣੀ ਥੱਲੇ ਵਾਲੀ ਚੀਜ਼ ਆ ਹਿੱਪ ਕਹਿੰਦੇ ਆ ਉਹਨੂੰ, ਠੀਕ ਹੈ ਜੀ। ਇਹਦੇ ਲਈ ਮੇਰਾ ਮਤਲਬ ਜਿਹੜਾ ਮੈਂ ਰੱਖਦੀ ਹਾਂ ਆਪਦਾ, ਮੈਂ ਹਮੇਸ਼ਾ ਇੱਥੋਂ ਖੁੱਲ੍ਹੇ ਪਾਉਣੀ ਆ ਕੱਪੜੇ, ਜਿਹੜੇ ਤੁਸੀਂ ਪਾਉਣੇ ਜਿਵੇਂ ਆਪਦੀ ਫਿਟਿੰਗ ਦੇ ਅਕੋਰਡਿੰਗ ਤੁਸੀਂ ਪਾਉਣੇ ਹੋ ਕੱਪੜਾ ਹੈ ਨਾ, ਉਸ ਹਿਸਾਬ ਨਾਲ ਇਹਦੀ ਨਿਸ਼ਾਨੀ ਲਾ ਲਓ। ਜਿਵੇਂ ਹੁਣ ਮੇਰਾ ਇੱਥੇ ਸਾਰਾ ਕੱਪੜਾ ਹੈਗਾ ਗਾ ਸਾਢੇ ਕੁ ਗਿਆਰਾਂ ਇੰਚ ਦੇ ਹਿਸਾਬ ਨਾਲ ਰਹਿੰਦਾ ਹੈਗਾ, ਸਾਢੇ ਕੁ ਬਾਈ ਇੰਚ ਤੇ ਇੱਕ ਹਿਸਾਬ ਨਾਲ ਰਹਿੰਦਾ, ਤਾਂ ਮੈਂ ਇੱਥੋਂ ਰੱਖੂੰਗੀ ਹਮੇਸ਼ਾ, ਮੈਂ ਤਾਂ ਹਮੇਸ਼ਾ ਇੱਥੋਂ ਸਾਢੇ ਨੌ ਜਾਂ ਦਸ ਇੰਚ ਰੱਖਦੀ ਰੱਖਦੀ ਹਾਂ, ਦਸ ਇੰਚ ਹੀ ਲਾ ਲਓ ਤੁਸੀਂ, ਇੰਨਾ ਕੁ ਤਾਂ ਮੇਰੇ ਹਮੇਸ਼ਾ ਰੱਖਿਆ ਹੀ ਹੁੰਦਾ। ਮੈਂ ਇੱਥੋਂ ਥੋੜ੍ਹੇ ਜਿਹੇ ਖੁੱਲ੍ਹੇ ਪਾਉਣੀ ਆ, ਮੈਨੂੰ ਬ੍ਰੈਸਟ ਦੀ ਫਿਟਿੰਗ ਹੀ ਇਕੱਲੀ ਪਸੰਦ ਆ, ਬਾਕੀ ਮੈਨੂੰ ਖੁੱਲ੍ਹਾ ਪਸੰਦ ਆ ਜੀ ਥੋੜ੍ਹਾ ਜਿਹਾ। ਆਹ ਦੇਖੋ ਜੀ, ਇਹ ਜਦੋਂ ਆਪਣੀ ਪਰਫੈਕਟ ਫਿਟਿੰਗ ਦੀ ਨਿਸ਼ਾਨੀ ਕੀ ਹੁੰਦੀ ਆ, ਜਿਹੜੀ ਆਹ ਨਿਸ਼ਾਨੀ ਆ ਦੇਖੋ ਆਪਣੀ ਪਰਫੈਕਟ, ਇਹਨੂੰ ਮੈਂ ਹੋਰ ਡਾਰਕ ਕਰਦੀ ਹਾਂ, ਇਹ ਆਪਣੀ ਪਰਫੈਕਟ ਫਿਟਿੰਗ ਦੀ ਨਿਸ਼ਾਨੀ। ਪਲੋਈਆਂ ਇਹਦੇ 'ਚ ਪੈਣਗੀਆਂ ਆਪਣੀਆਂ ਛੋਟੀਆਂ ਛੋਟੀਆਂ, ਕਿਉਂਕਿ ਆਪਾਂ ਪਤਲੇ ਆ, ਜੇ ਜਿਹੜੇ ਹੈਵੀ ਸਾਈਜ਼ ਹੁੰਦੇ ਆ ਉਹਨਾਂ ਦੇ ਪੈ ਜਾਂਦੀਆਂ। ਆ ਦੇਖੋ ਜੀ, ਆਹ ਪ੍ਰੋਪਰ ਗੁਲਾਈ ਹੈ ਜਿਹੜੀ, ਇੱਥੋਂ ਆਏ ਨੂੰ ਜਾਂਦੀ ਹੈ ਗੁਲਾਈ, ਇੱਥੋਂ ਆਏ, ਇੱਧਰੋਂ ਆਏ ਨੂੰ ਬਾਹਰ ਨੂੰ ਨਿਕਲਦੀ ਆ। ਇਹ ਹੁੰਦੀ ਹੈ ਪਰਫੈਕਟ ਫਿਟਿੰਗ ਦੀ ਨਿਸ਼ਾਨੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਇਸ ਨਿਸ਼ਾਨੀ ਨੂੰ ਕਿਵੇਂ ਬਾਹਰ ਕੱਢਣਾ ਆਪਾਂ ਦੂਜੀ ਸਾਈਡ, ਇਸ ਤਰ੍ਹਾਂ ਕਰਕੇ। ਜਿਵੇਂ ਮੈਨੂੰ ਲੋੜ ਨਹੀਂ, ਮੈਂ ਬਾਅਦ ਚ ਨਿਸ਼ਾਨੀਆਂ ਲਾਉਣੀਆਂ ਇਹ, ਇਸ ਲਈ। ਜੇਕਰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।